ਪੈਸਾ ਜ਼ਰੂਰ ਹੋਣਾ ਚਾਹੀਦਾ। ਤੁਸੀਂ ਬਚਾਇਆ ਕਰੋ ਵਿੱਚੋਂ ਵਿੱਚੋਂ, ਸਾਰੇ ਪੈਸਾ ਨਾ ਖਰਚ ਕਰਿਆ ਕਰੋ। ਤੇ ਮੈਂ ਆਪਣੇ ਕੋਲੇ ਆ ਹੀ ਓਨਾ ਰਿਹਾ ਤੇ ਆਪਾਂ ਓਨਾ ਹੀ ਲਾ ਦਿੰਦੇ ਆ, ਠੀਕ ਹੈ, ਉਹਦੇ ਵਿੱਚ ਆਪਣਾ ਬਚਦਾ ਹੀ ਕੁਛ ਨਹੀਂ ਗਾ, ਠੀਕ ਹੈ। ਤੇ ਜੇ ਇਸ ਕਰਕੇ ਅਜ਼ੀਜ਼ੋ, ਕਿਉਂਕਿ ਕਲੀਸਿਆ ਜਿੰਨੀ ਸੇਵਾ ਲਾਈ ਜਾਂਦੀ, ਉਹ ਨਹੀਂ ਦਿੰਦੀ, ਸਾਰੇ ਉਹਦੇ ਵਿੱਚ ਹੱਥ ਘੁੱਟ ਜਾਂਦੇ। ਹੁਣ ਐਤਕੀਂ 1000 ਰੁਪਈਆ ਲਾਇਆ, ਕਈਆਂ ਨੂੰ 1000 ਲਾਇਆ, ਜਿਹੜੇ ਜਿਨ੍ਹਾਂ ਦੇ ਕੰਮ ਆਪਦੇ ਸੀ ਉਹਨਾਂ ਨੂੰ ਜ਼ਿਆਦਾ ਲਾਏ ਸੀ, ਕਿਉਂਕਿ ਉਹਨਾਂ ਦੇ ਕੰਮ ਆਪਦੇ, ਦਿਹਾੜੀਦਾਰ ਬੰਦੇ ਨੂੰ ਨਹੀਂ ਦਿੱਤੇ ਜਾਂਦੇ ਜੀ ਕਈ। ਤੇ ਜਿਨ੍ਹਾਂ ਨੂੰ 1000 ਲਾਇਆ ਸੀ ਨਾ, 1000 ਨਹੀਂ ਦਿੱਤੇ, ਉਹ ਵੀ ਸਾਰੇ ਉਹ ਹੋਰ ਨੀਚੇ ਚਲੇ ਗਏ। ਠੀਕ ਹੈ, ਤੇ ਬਦਨਾਮ ਕਰਨ ਲਈ ਬਹੁਤ ਕਰਦੇ ਆ ਜੀ। ਮੈਂ ਕਿਹਾ ਵੀ ਤੁਸੀਂ ਮੇਰੀ ਲਾਈਨ ਤੇ ਹੋਵੋਗੇ ਤਾਂ ਤੁਸੀਂ ਆਖੋਗੇ ਠੀਕ, ਸੇਵਾ ਬਹੁਤ ਔਖੀ ਹੁੰਦੀ ਹੈ, ਸੇਵਾ ਦੇ ਵਿੱਚ ਕਿੰਨਾ ਇੱਕ ਪਾਸਟਰ ਦੁੱਖਾਂ ਵਿੱਚ ਦੀ ਨਿਕਲਦਾ ਹੈ। ਠੀਕ ਹੈ, ਪ੍ਰਭੂ ਤੁਹਾਨੂੰ ਆਸ਼ੀਸ਼ ਦੇ। ਫਿਰ ਵੀ ਧੰਨਵਾਦ ਕਰਦਾ ਪ੍ਰਭੂ ਦਾ ਕਿ ਉਹ ਆਪਣੇ ਦਾਸ ਦਾ ਸਾਰਾ ਗੁਜ਼ਾਰਾ ਕਰਦਾ, ਫਿਰ ਵੀ ਆਪਣੇ ਦਾਸ ਨੂੰ ਤੱਤੀ ਵਾਅ ਨਹੀਂ ਲੱਗਣ ਦਿੰਦਾ, ਕਿਸੇ ਨਾ ਕਿਸੇ ਬੰਦੇ ਦਾ ਟਾਈਮ ਸਾਰ ਦਿੰਦਾ। ਹਾਲੇਲੂਇਆ। ਤੋ ਤੁਸੀਂ ਫਿਕਰਮੰਦ ਤਾਂ ਤੁਹਾਨੂੰ ਕਹਿੰਦਾ ਦਸਵੰਧ ਜ਼ਰੂਰ ਕੱਢੋ, ਦਸਵੰਧ ਕੱਢਿਆ ਕਰੋ, ਦਸਵੰਧ ਦੇ ਨਾਲ ਇੱਕ ਪਾਸਟਰ ਦਾ ਗੁਜ਼ਾਰਾ ਹੁੰਦਾ ਘਰ ਦਾ, ਠੀਕ ਹੈ, ਉਹਦੇ ਨਾਲ ਰੱਬ ਖੁਸ਼ ਹੁੰਦਾ ਹੈ। ਦਸਵੰਧ ਰੱਬ ਨੇ ਨਹੀਂ ਵਰਤਣਾ, ਸੱਚੀ ਗੱਲ ਹੈ, ਖੁਦਾ ਦਾ ਦਾਸ ਹੀ ਵਰਤਦੇ ਆ, ਖੁਦਾ ਦੇ ਕੰਮਾਂ ਲਈ ਵਰਤਦੇ ਆ, ਖੁਦਾ ਦੇ ਘਰ ਦੇ ਵਾਸਤੇ। ਤੁਹਾਡੇ ਕੋਲੇ ਆਉਣ ਲਈ ਉਹਨਾਂ ਕੋਲੇ ਪੈਸਾ ਹੋਵੇਗਾ ਤੇ ਫੇਰ ਹੀ ਆਉਣਗੇ, ਚੰਗਾ ਕੱਪੜਾ ਹੋਵੇਗਾ ਤੁਹਾਡੇ ਕੋਲੇ ਆਉਣਗੇ, ਤੁਹਾਡੀ ਰਿਸਪੈਕਟ, ਤੁਹਾਡੀ ਇੱਜ਼ਤ ਵਧਣੀ ਹੈ। ਆਮੀਨ। ਠੀਕ ਹੈ, ਦਸਵੰਧ ਜ਼ਰੂਰ ਕੱਢਿਆ ਕਰੋ, ਤੇ ਦਸਵੰਧ ਬੇਵਜ੍ਹਾ ਹੀ ਖਾਈ ਜਾ ਰਹੇ ਹੋ ਪ੍ਰਭੂ ਦਾ। ਠੀਕ ਹੈ, ਸਾਲ ਬਾਅਦ ਇੱਕ ਅਸੀਂ ਕ੍ਰਿਸਮਸ ਦੀ ਸੇਵਾ ਲਾਉਣੇ ਤੇ ਉਹ ਵੀ ਤੁਸੀਂ ਖਾ ਜਾਂਦੇ, ਉਹ ਵੀ ਨਹੀਂ ਪੂਰੀ ਸਾਡੇ ਤੋਂ ਲਹਿੰਦੀ, ਦਸਵੰਧ ਵੀ ਖਾਈ ਜਾਂਦੇ ਆ। ਅੱਗੇ ਗੁੱਡ ਫਰਾਈਡੇ ਹੈ, ਗੁੱਡ ਫਰਾਈਡੇ ਦੇ ਵਿੱਚ ਵੀ ਕੋਈ ਇੰਨਾ ਲੋਕ ਯੋਗਦਾਨ ਨਹੀਂ ਦਿੰਦੇ, ਉਹਦੇ ਵਿੱਚ ਹੀ ਬਹੁਤ ਲੋਕ ਮਤਲਬ ਆਪਣੇ ਨੂੰ ਡਾਊਨ ਵਿਖਾਉਂਦੇ ਆ ਕਿ ਸਾਡੇ ਕੋਲ ਹੈ ਕੁਛ ਨਹੀਂ। ਸਭ ਕੁਛ ਦੇ ਮਾਲਕ ਹੋ ਕੇ ਵੀ ਕਹਿਣਗੇ ਸਾਡੇ ਕੋਲੇ ਹੈ ਕੁਛ ਨਹੀਂ। ਤੁਸੀਂ ਹਿੰਮਤ ਕਰਿਆ ਕਰੋ ਪ੍ਰਭੂ ਦੇ ਕੰਮਾਂ ਲਈ, ਖੁਦਾ ਦੇ ਲਈ। ਇਹਦਾ ਫਲ ਮਿਲੇਗਾ ਤੁਹਾਨੂੰ, ਇੱਥੇ ਵੀ ਮਿਲੇਗਾ, ਸਵਰਗ ਦੇ ਵਿੱਚ ਵੀ ਮਿਲੇਗਾ। ਹਾਲੇਲੂਇਆ। ਮਿਲਦਾ ਵੀ ਹੈ। ਤੁਹਾਨੂੰ ਨਹੀਂ ਪਤਾ, ਤੁਸੀਂ ਦੂਜੇ ਲੋਕਾਂ ਲਈ ਵੇਖੋਗੇ ਤੇ ਬੜੀਆਂ ਬਿਮਾਰੀਆਂ ਦੇ ਵਿੱਚ, ਬੜੇ ਦੁੱਖਾਂ ਦੇ ਵਿੱਚੋਂ ਲੋਕ ਮਰਨ ਦੇ ਆ। ਬੜਾ ਬੜਾ ਪੈਸਾ ਉਹਨਾਂ ਦਾ ਜਿਹੜਾ ਬਰਬਾਦ ਹੋ ਰਿਹਾ। ਤੁਸੀਂ ਰੱਬ ਨੂੰ ਮੰਨਦੇ ਤੇ ਸ਼ੁਕਰ ਕਰੋ ਤੁਸੀਂ ਬਚੇ ਹੋਏ ਹੋ, ਤੁਹਾਡਾ ਓਨਾ ਹਾਲ ਨਹੀਂ ਗਾ। ਮੈਨੂੰ ਪਤਾ ਹੈ ਕਈਆਂ ਦੀਆਂ ਜ਼ਮੀਨਾਂ ਵਿਕ ਜਾਂਦੀਆਂ, ਜ਼ਿਮੀਂਦਾਰ ਜਿਨ੍ਹਾਂ ਜ਼ਮੀਨਾਂ ਵਿਕਦੀਆਂ ਜਾਂਦੀਆਂ ਤੇ ਫਿਰ ਵੀ ਹੱਥ ਸੌਖੇ ਨਹੀਂ ਉਹਨਾਂ ਦੇ ਅੱਗੇ, ਜ਼ਮੀਨਾਂ ਵੇਚ ਦਿੰਦੇ ਆ, ਫਿਰ ਵੀ ਉਹ ਕਰਜ਼ੇ ਦੇ ਥੱਲੇ ਨਹੀਂ ਆਉਂਦੇ। ਇੱਕ ਬੰਦਾ ਮੇਰੇ ਕੋਲ ਆਇਆ ਸੀ, ਜ਼ਿਮੀਂਦਾਰ ਭਾਈ ਸੀ, ਕਹਿੰਦਾ ਮੇਰੇ ਕੋਲ 7 ਕਿੱਲੇ ਪੈਲੀ ਆ, ਕਰਜ਼ਾ ਪਤਾ ਨਹੀਂ ਆਂਦਾ ਕਿੰਨਾ ਕੁ ਮੇਰੇ ਉੱਪਰ ਚੜ੍ਹਿਆ ਆ। ਇੰਨਾ ਕਰਜ਼ੇ ਦੇ ਭਾਰ ਥੱਲੇ ਉਹ ਨਾ ਕੋਈ ਹਿਸਾਬ ਨਹੀਂ, ਤੇ ਰੋਵੇ, ਕਹਿੰਦਾ ਮੈਂ ਜੇ ਅੱਜ ਤੁਹਾਡੇ ਕੋਲ ਨਾ ਹੁੰਦਾ ਤੇ ਮੈਂ ਆਤਮ ਹੱਤਿਆ ਕਰ ਲੈਣੀ ਸੀ, ਪਤਾ ਨਹੀਂ ਕਿਵੇਂ ਰੱਬ ਤੁਹਾਡੇ ਕੋਲੇ ਮੈਨੂੰ ਖਿੱਚ ਕੇ ਲੈ ਆਇਆ। ਠੀਕ ਹੈ, ਉਹ ਕਹਿੰਦਾ ਇੰਨਾ ਜ਼ਿਆਦਾ ਕਰਜ਼ਾ ਕਿ ਅਸੀਂ ਰੋਟੀ ਬੜੀ ਔਖੀ ਖਾਂਦੇ ਤੇ ਜੇ 7 ਕਿੱਲੇ ਪੈਲੀ ਹੈ। ਤੁਹਾਡਾ ਕੀ ਇਰਾਦਾ, ਪੈਲੀਆਂ ਵਾਲੇ ਬੜੇ ਸੌਖੇ ਆ? ਤੁਸੀਂ ਸੌਖੇ ਹੋ। ਹਾਲੇਲੂਇਆ। ਤੁਸੀਂ ਰੱਬ ਨੂੰ ਮੰਨਣ ਵਾਲੇ ਲੋਕ ਸੌਖੇ ਜੋ, ਪ੍ਰਭੂ ਨੇ ਤੁਹਾਨੂੰ ਬੜੀ ਇੱਜ਼ਤ ਬਖਸ਼ੀ ਹੋਈ ਹੈ। ਧੰਨਵਾਦ ਕਰਿਆ ਕਰੋ ਉਹਦਾ। ਆਮੀਨ।
ਸ਼ੁਕਰ ਕਰਿਆ ਕਰੋ ਉਹਨਾਂ ਦਾ ਕਿ ਤੁਸੀਂ ਉਹਨਾਂ ਬਹੁਤ ਜਿਹੜੀਆਂ ਬਿਮਾਰੀਆਂ 'ਚ ਫਸੇ, ਤੁਸੀਂ ਬਚੇ ਹੋਏ ਜੋ ਉਹਨਾਂ ਬਿਮਾਰੀਆਂ ਤੋਂ। ਕਈਆਂ ਡਾਕਟਰਾਂ ਨੂੰ ਮਿਲਦਾ, ਉਹ ਕਹਿੰਦਾ ਇੱਥੇ ਭਾਈ ਜ਼ਿਮੀਂਦਾਰ ਲੋਕ 5-5 ਹਜ਼ਾਰ ਦੀ, 10-10 ਹਜ਼ਾਰ, 20-20 ਹਜ਼ਾਰ ਦੀ ਦਵਾਈ ਲੈ ਜਾਂਦੇ ਆ ਮਹੀਨੇ ਦੀ। ਦਵਾਈਆਂ ਲੱਗੀਆਂ ਹੋਈਆਂ ਇੰਨੀਆਂ ਜ਼ਿਆਦੀਆਂ। ਠੀਕ ਹੈ, ਤੁਹਾਨੂੰ ਤੇ ਰੱਬ ਨੇ ਬਚਾਇਆ ਹੋਇਆ ਵਾ, ਖੁਦਾ ਨੇ ਫਜ਼ਲ ਬਖਸ਼ਿਆ ਹੋਇਆ ਵਾ। ਤੁਹਾਡਾ ਕੀ, ਤੁਹਾਨੂੰ ਜਿਹੜੇ ਲੋਕ ਦਿਖਦੇ ਬੜੇ ਸੌਖੇ। ਤੁਸੀਂ ਸ਼ੁਕਰ ਕਰੋ ਕਿ ਤੁਸੀਂ ਬਿਮਾਰੀਆਂ ਤੋਂ ਬਚੇ ਹੋਏ ਹੋ। ਹਾਲੇਲੂਇਆ। ਤੁਹਾਨੂੰ ਖੁਦਾ ਨੇ ਉਹਨਾਂ ਦੁੱਖਾਂ ਤੋਂ ਬਚਾਇਆ ਹੈ, ਛਡਾਇਆ ਹੈ, ਤੇ ਤੁਸੀਂ ਆਪਣਾ ਹੱਥ ਵਧਾਓਗੇ ਤੇ ਪਰਮੇਸ਼ਰ ਤੁਹਾਨੂੰ ਉੱਚਾ ਕਰੇਗਾ। ਲਿਖਿਆ ਰਸੂਲਾਂ ਦੇ ਟਾਈਮ ਕਲੀਸਿਆ, ਕਿਸੇ ਨੇ ਆਪਣੇ ਘਰ ਨੂੰ ਆਪਣਾ ਨਹੀਂ ਆਖਿਆ, ਕਿਸੇ ਨੇ ਆਪਣੇ ਧਨ ਨੂੰ ਆਪਣਾ ਨਹੀਂ ਆਖਿਆ, ਲੇਕਿਨ ਰਸੂਲਾਂ ਦੀ ਮਦਦ ਕੀਤੀ, ਖੁਦਾ ਦੇ ਖਾਦਮਾਂ ਦੀ ਮਦਦ ਕੀਤੀ, ਆਪਣੀਆਂ ਜ਼ਮੀਨਾਂ ਗਿਰਵੀ ਰੱਖ ਕੇ ਲਿਖਿਆ ਮਦਦ ਕੀਤੀ, ਤੇ ਖੁਦਾ ਨੇ ਉਹਨਾਂ ਲੋਕਾਂ ਦੇ ਨਸੀਬਾਂ ਨੂੰ ਬਹਾਲ ਕਰਤਾ। ਆਮੀਨ। ਹਾਲੇਲੂਇਆ।